ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੇਰਾਂ ਜਨਵਰੀ ਨੂੰ ਆਪਾਂ ਵੀਡੀਓ ਪਾ ਰਹੇ ਹਾਂ, ਤੇ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਟਲੀ ਵਸਾਵਾ ਸਿੰਘ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ ਇਸ ਪਿੰਡ ਨੂੰ। ਤਕਰੀਬਨ ਤੁਸੀਂ ਜਿਸ ਪਾਸੇ ਤੋਂ ਵੀ ਹੈ ਆਉਣਾ ਹੈਗਾ, ਮੰਨ ਲਓ ਵੀ ਤੁਸੀਂ ਵਲਟੋਹੇ ਤੋਂ ਵੀ ਆਉਣਾ ਹੈਗਾ ਤੇ ਵਲਟੋਹੇ ਦੀ ਦੂਰੀ ਜਿਹੜੀ ਹੈਗੀ ਆ ਪੰਜ ਸਾਢੇ ਪੰਜ ਕਿਲੋਮੀਟਰ ਦੀ ਆ, ਤੇ ਖੇਮਕਰਨ ਤਕਰੀਬਨ ਇਸ ਪਿੰਡ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਹੈਗੀ ਆ। ਕੋਟ ਬੁੱਢੇ ਤੋਂ ਤੁਸੀਂ ਦੋਸਤੋ ਜਿਹੜਾ ਤੂਤ ਪਿੰਡ ਤੇ ਤੂਤ ਤੋਂ ਅੱਗੇ ਜਿਹੜਾ ਗਜਲ, ਗਜਲ ਤੋਂ ਤੁਸੀਂ ਟਰਨ ਲੈਣੀ ਹੈਗੀ ਆ ਪਿੰਡ ਕੋਟਲੀ ਵਸਾਵਾ ਸਿੰਘ ਨੂੰ, ਅੱਗੇ ਰਤੋਂ ਕੇ ਤੇ ਮਾਛੀ ਕੇ ਅੱਗੇ ਖੇਮਕਰਨ ਜਿਹੜਾ ਬਿਲਕੁਲ ਰੋਡ ਅੱਗੇ ਚਲਾ ਜਾਂਦਾ ਸ਼ਹਿਰ ਨੂੰ। ਸੋ ਵਿਜ਼ਿਟ ਤੁਸੀਂ ਖਾਸ ਕੋਟਲੀ ਵਸਾਵਾ ਸਿੰਘ ਕਰਨੀ ਆ। ਤੇ ਸੋ ਹਰਚੰਦ ਵੀਰ ਦੇ ਕੋਲੇ ਆਏ ਆ। ਤਕਰੀਬਨ ਪਸ਼ੂ ਵਪਾਰ ਦਾ ਜਿਹੜਾ ਕੰਮ ਆ ਦੋਸਤੋ, ਕੁਝ ਸਮੇਂ ਪਹਿਲਾਂ ਵੀਰ ਹੋਣਾ ਨੇ ਕੀਤਾ ਸੀਗਾ, ਲਗਾਤਾਰ ਕੰਟੀਨਿਊਸ ਰੱਖਿਆ ਸੀਗਾ, ਤੇ ਛੇ ਮੰਥ ਤੋਂ ਛੇ ਮਹੀਨਿਆਂ ਤੋਂ ਵਪਾਰ ਦੇ ਵਿੱਚ ਜਿਹੜੀ ਥੋੜ੍ਹਾ ਜਿਹਾ ਗੈਪ ਪਾਇਆ। ਤੇ ਅੱਜ ਜਿਹੜੀ ਝੋਟੀ ਵਿਖਾਉਣੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ, ਤਕਰੀਬਨ ਇਹ ਘਰ ਦੀ ਝੋਟੀ ਆ, ਤੇ ਇੱਕ ਵਾਰੀ ਫੇਰ ਜਿਹੜਾ ਲਗਾਤਾਰ ਸਟਾਰਟ ਬਾਈ ਹੋਰਾਂ ਨੇ ਕੰਮ ਕੀਤਾ ਹੈਗਾ, ਤੇ ਨੈਕਸਟ ਟਾਈਮ ਜਿਹੜਾ ਕੰਟੀਨਿਊਸ ਜਿਹੜਾ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲੇਗਾ ਇਸ ਘਰੋਂ ਪਸ਼ੂ। ਤੇ ਇੱਕ ਵੈੜ ਦਿਖਾਵਾਂਗੇ, ਬਿਲਕੁਲ ਅੱਗੇ ਗੱਭਣ ਹੈਗੀ ਆ, ਕਿੰਨੇ ਦਿਨ ਦੀ ਗੱਭਣ, ਅੱਗੇ ਸੂਣ ਦੇ ਵਿੱਚ ਕਿੰਨਾ ਟਾਈਮ ਪਿਆ ਹੈਗਾ। ਸੋ ਆਪਾਂ ਵਧੇਰੇ ਜਾਣਕਾਰੀ ਹੈ ਬਾਈ ਹਰਚੰਦ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਮਿਲਾਉਣੇ ਆ ਤੁਹਾਨੂੰ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਚੰਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਤੋਂ ਪਹਿਲਾਂ ਲੋਹੜੀ ਦੀ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ। ਸੋ ਲੋਹੜੀ ਦੀਆਂ ਦੋਸਤੋ ਜਿੰਨੇ ਵੀ ਆਪਣੇ ਭੈਣ ਭਰਾ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਜੁੜੇ ਆਪਣੇ ਨਾਲ ਦੇਸ਼ ਵਿਦੇਸ਼ ਵਿੱਚ ਬੈਠੇ, ਸਾਰਿਆਂ ਨੂੰ ਜੀ Rajsandhu Farming channel ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਜੀ। ਠੀਕ ਹੈ ਜੀ, ਢੇਰ ਸਾਰੀਆਂ ਸ਼ੁਭਕਾਮਨਾਵਾਂ। ਤੇ ਭਾਈ ਹਰਚੰਦ ਜੀ, ਮੈਂ ਜਿੱਦਾਂ ਦੱਸਤਾ ਵੀ ਪਸ਼ੂ ਵਪਾਰ ਦਾ ਕੰਮ ਆਪਾਂ ਪਹਿਲਾਂ ਲਗਾਤਾਰ ਜਾਰੀ ਰੱਖਿਆ ਜੀ, ਤੇ
ਹਾਂਜੀ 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 ਬਾਈ ਜੀ, ਪਹਿਲਾਂ ਨਾ ਆਪਾਂ ਵਪਾਰ ਦਾ ਕੰਮ ਕਰਦੇ ਰਹੇ ਹਾਂ ਅਤੇ ਹੁਣ ਛੇ ਕੁ ਮਹੀਨੇ ਤੋਂ ਆਪਾਂ ਬੰਦ ਸੀ, ਆਪਾਂ ਕੰਮ ਨਹੀਂ ਚਲਾਇਆ ਅਤੇ ਹੁਣ ਆਪਾਂ ਇਹ ਘਰ ਦੇ ਪਸ਼ੂ ਅਜੇ ਸੇਲ ਕਰਨੀ ਝੋਟੀ ਅਤੇ ਬਾਅਦ 'ਚ ਆਪਾਂ ਹੁਣ ਕੰਮ ਅੱਗੇ ਫਿਰ ਚਲਾਵਾਂਗੇ।
ਹਾਂਜੀ ਜੀ ਜੀ, ਠੀਕ ਹੈ ਜੀ, ਠੀਕ ਆ,
ਹਾਂਜੀ, ਅਤੇ ਇਹ ਬਾਈ ਜੀ ਆਪਣੀ ਝੋਟੀ ਦੂਜੇ ਸੂਏ ਸੂਈ ਆ।
ਠੀਕ ਹੈ ਜੀ,
ਹਾਂਜੀ, ਅੱਜ ਤੜਕੇ ਯਾਨੀ ਕਿ ਚਾਰ ਕੁ ਵਜੇ ਸੂਈ।
ਠੀਕ ਹੈ ਜੀ।
ਹਾਂਜੀ, ਅਤੇ ਜ਼ੋਰ ਇਹਨੇ ਪਾਤੀ ਪ੍ਰੋਪਰ।
ਠੀਕ ਹੈ ਜੀ, ਠੀਕ ਆ।
ਰੈਡੀ। ਪਿਛਲੇ ਸੂਏ ਦਾ ਦਸ ਕੁ ਲੀਟਰ ਦਾ ਰਿਕਾਰਡ ਹੈਗਾ ਪਹਿਲੇ ਸੂਏ ਦਾ ਜੀ।
ਪਹਿਲਣ ਦਾ ਜੀ?
ਹਾਂਜੀ, ਪਹਿਲਣ ਦਾ।
ਠੀਕ ਆ। ਤੇ ਹੁਣ ਬੱਚਾ ਵੀਰ ਜੀ ਥੱਲੇ ਕੀ ਆ ਕਹਿੰਦੇ?
ਬੱਚਾ ਜਿਹਾ ਕੱਟਾ ਜੀ।
ਕੱਟਾ ਹੈਗਾ, ਮੇਲ ਕਾਫ ਆ ਦੋਸਤੋ।
ਹਾਂਜੀ।
ਦੂਜਾ ਸੂਆ, ਸੈਕੰਡ ਟਾਈਮਰ ਜਿਹੜੀ ਇਹ ਝੋਟੀ ਸੂਈ ਆ ਤੇ ਬਾਈ ਹੋਰਾਂ ਦੇ ਘਰ ਦੀ ਜਿਹੜੀ ਝੋਟੀ ਆ, ਤਕਰੀਬਨ ਪਹਿਲੇ ਸੂਏ ਦੱਸਿਆ ਵੀ ਦਸ ਲੀਟਰ ਜਿਹੜਾ ਮਿਲਕ ਦੀ ਚਵਾਈ ਕਰਵਾਈ ਆ ਤੇ ਹੁਣ ਦੂਜਾ ਸੂਆ ਸੂਈ ਆ। ਤੇ ਆਪਾਂ ਖੋਲ ਕੇ ਚੰਗੀ ਤਸੱਲੀ ਨਾਲ ਦਿਖਾਵਾਂਗੇ। ਪ੍ਰੋਪਰ ਜਿਹੜੀ ਆ ਜੇਰ ਉਹ ਪੈ ਚੁੱਕੀ ਸੀਗੀ, ਬੇਸ਼ੱਕ ਤੁਸੀਂ ਜਿਹੜੀ ਆ ਨੋਟ ਕਰ ਲਿਓ। ਠੀਕ ਹੈ ਜੀ।
ਹਾਂਜੀ, ਘੰਟਾ ਡੇਢ ਘੰਟਾ ਹੋ ਗਿਆ ਜੇਰ ਪਈ ਨੂੰ।
ਤੇ ਘੰਟਾ ਡੇਢ ਘੰਟਾ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਸਵੇਰ ਕਿੰਨੇ ਵਜੇ ਮਾਰਨਿੰਗ ਅੱਜ ਸੂਈ? ਤੇਰਾਂ ਨੂੰ ਜੀ?
ਇਹ ਚਾਰ ਕੁ ਵਜੇ ਜੀ।
ਚਾਰ ਕੁ ਵਜੇ ਆ।
ਹਾਂਜੀ।
ਠੀਕ ਹੈ। ਤੇ ਖੋਲ ਕੇ ਵੀਰ ਜੀ ਤੋਰ ਕੇ ਦਿਖਾਈਏ ਆਪਾਂ।
ਹਾਂਜੀ।
ਝੋਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਨੂੰ ਵੇਂਦਿਆਂ ਸਾਰ ਜਿਹੜੀ ਸਮਝ ਆ ਜਾਣੀ ਆ, ਚੰਗੀ ਝੋਟੀ ਆ। ਤੇ ਘਰ ਦੇ ਵੀਰਾਂ ਦੇ ਲਈ ਆ, ਜਿਹੜੇ ਅੱਗੇ ਘਰੇਲੂ ਬੇਸ ਤੇ ਪਸ਼ੂ ਰੱਖਣਾ ਚਾਹੁੰਦੇ ਆ, ਉਹਨਾਂ ਲਈ ਜਿਹੜੀ ਤੁਸੀਂ ਆ ਜ਼ਰੂਰ ਦੋਸਤੋ ਜਿਹੜੀ ਹੈਗੀ ਆ ਖਰੀਦ ਸਕਦੇ ਹੋ, ਪਰਚੇਜ਼ ਕਰ ਸਕਦੇ ਜੀ। ਥਣ ਹਵਾਨੇ ਦੀ ਵੇਖੋਗੇ ਤੇ ਬਹੁਤ ਵਧੀਆ ਆ, ਵੇਖੋ। ਠੀਕ ਆ। ਸੋ ਤਾਜ਼ਾ ਐਨੀਮਲ ਜਿਹੜਾ ਤਾਜ਼ਾ ਪਸ਼ੂ ਸੂਇਆ ਹੈਗਾ ਦੋਸਤੋ, ਇਸ ਕਰਕੇ ਨਵਾ ਧਵਾ ਦੇ ਵਿੱਚ ਨਹੀਂ ਹੈਗਾ ਗਾ। ਤੇ ਬਾਕੀ ਬਿਲਕੁਲ ਤੁਸੀਂ ਵੇਖ ਸਕਦੇ ਹੋ ਕੱਦ ਕਾਠੀ ਵੀ ਪੂਰਾ ਹੈਗਾ ਤੇ ਥਣ ਹਵਾਨੇ ਦੀ ਬਿਲਕੁਲ ਸਾਫ ਸ਼ੁੱਧ ਜਿਹੜੀ ਇਹ ਝੋਟੀ ਆ। ਥਣਾਂ ਦੀ ਜਿਹੜੀ ਕੁਆਲਿਟੀ ਤੁਸੀਂ ਇੱਕ ਵਾਰੀ ਵੇਖ ਕੇ ਜ਼ਰੂਰ ਬੈਕ ਸਾਈਡ ਤੋਂ ਚੈੱਕ ਕਰੋ।
ਹਾਂਜੀ, ਬਿਲਕੁਲ ਬਿਲਕੁਲ ਚੋਣ ਵੀਰ ਜੀ ਬਹੁਤ ਪੋਲੀ ਤੇ ਬਹੁਤ।
ਤੇ ਵੀਰ ਜੀ ਆ ਜਿਵੇਂ ਆ ਥਣ ਬੈਕ ਵਾਲੇ ਥੋੜੇ ਛੋਟੇ ਰੱਖਦੀ ਹੈ, ਬਾਕੀ ਚੁਆਈ ਚੁਆਈ ਦੇ ਵਿੱਚ?
ਹਾਂਜੀ ਹਾਂਜੀ, ਚਵਾਈ 'ਚ ਬਿਲਕੁਲ ਓਕੇ ਜੀ, ਬਿਲਕੁਲ ਗਰੰਟੀ ਵਾਲੇ, ਆਪਣੀ ਥਣਾਂ ਦੀ ਗਰੰਟੀ ਹੋਊਗੀ, ਕੋਈ ਧਾਰ ਦਾ ਘਾਟਾ ਵਾਧਾ, ਪੂਰ ਛੱਟਾ ਨਹੀਂ, ਬਿਲਕੁਲ ਨਿੱਗਰ ਚਵਾ ਜੀ, ਬਹੁਤ ਵਧੀਆ।
ਠੀਕ ਆ, ਠੀਕ ਆ ਜੀ। ਸੋ ਦੋਸਤੋ ਚਵਾ ਬਿਲਕੁਲ ਵੀਰ ਨੇ ਦੱਸ ਦਿੱਤਾ ਵੀ ਤਕਰੀਬਨ ਚੰਗਾ ਸੋਹਣਾ ਚਵਾ ਹੈਗਾ ਪੁੱਲ।
ਹਾਂਜੀ, ਹੁਣ ਸਵੇਰੇ ਤਿੰਨ ਕੁ ਲੀਟਰ ਮੈਂ ਬੌਲਾ ਚੋਇਆ ਵੀ ਆ ਤੇ ਬੱਚੇ ਨੂੰ ਵੀ ਲਿਆਇਆ।
ਠੀਕ ਆ ਜੀ,
ਹਾਂਜੀ, ਤਿੰਨ ਕੁ ਲੀਟਰ ਦੇ ਕਰੀਬ ਚੋਇਆ ਤੇ ਬੱਚੇ ਨੂੰ ਲਿਆਇਆ ਤੇ ਬਾਕੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਆ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਆਹ ਥਣ ਹਵਾਨਾ ਹੈਗਾ ਜੀ, ਚੰਗੀ ਤਸੱਲੀ ਨਾਲ ਜਿਹੜਾ ਦੋਸਤੋ ਤੁਸੀਂ ਚੈੱਕ ਕਰ ਲਓ। ਠੀਕ ਹੈ ਜੀ। ਥਣ ਜਿਹੜੇ ਹੈਗੇ ਬਿਲਕੁਲ ਮੁੱਠੀ ਵਾਲੇ ਥਣ ਆ ਤੇ ਸਪੇਸ ਜਿਹੜੀ ਆ ਉਹ ਵੀ ਬਿਲਕੁਲ ਸੋਹਣੀ ਹੈਗੀ ਆ। ਤੇ ਚਵਾ ਵੀਰ ਨੇ ਦੱਸਤਾ ਤਕਰੀਬਨ ਪੋਲਾ ਚਵਾ ਲੱਗਾ ਹੈਗਾ ਝੋਟੀ ਨੂੰ।
ਹਾਂਜੀ, ਬਹੁਤ।
ਓਵਰਆਲ ਸਾਰੀ ਝੋਟੀ ਬਹੁਤ ਵਧੀਆ ਹੈਗੀ ਆ। ਬਾਕੀ ਆਹ ਫੇਸ ਦੀ ਕੁਆਲਿਟੀ ਹੈਗੀ ਆ। ਠੀਕ ਹੈ ਜੀ। ਤੇ ਨੀਚੇ ਜਿਹੜਾ ਬੱਚਾ ਮੇਲ ਕਾਫ ਆ, ਕੱਟਾ ਹੈਗਾ ਨੀਚੇ। ਠੀਕ ਆ, ਠੀਕ ਆ। ਅੱਛਾ ਭਾਈ ਹਰਚੰਦ ਜੀ, ਕਿੰਨਾ ਕੁ ਮੁੱਲ ਵੀਰੇ, ਡਿਮਾਂਡ ਕਿੰਨੀ ਕੀਤੀ ਹੈ?
ਇਹਦਾ ਵੀਰ ਜੀ ਮੁੱਲ ਆਪਣਾ ਬਹੱਤਰ ਹਜ਼ਾਰ ਰੁਪਈਆ ਕਰਦੇ ਹਾਂ, ਬਾਕੀ ਮੌਕੇ 'ਤੇ ਮਾਣ ਤਾਨ ਕੀਤਾ ਜਾਊਗਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਹੱਤਰ ਹਜ਼ਾਰ ਆ ਨਾ ਜੀ?
ਹਾਂਜੀ, ਬਹੱਤਰ ਹਜ਼ਾਰ ਰੁਪਈਆ, ਬਾਕੀ ਹਰ ਇੱਕ ਭੈਣ ਭਰਾ ਦਾ ਮਾਣ ਤਾਨ ਪੂਰਾ ਹੋਊਗਾ ਜੀ।
ਠੀਕ ਆ।
ਹਾਂਜੀ।
ਸੋ ਦੋਸਤੋ ਵੀਰ ਨੇ ਇੱਕ ਵਾਰੀ ਜਿਹੜਾ ਫੇਰ ਤੋਂ ਵਪਾਰ ਦਾ ਕੰਮ ਸ਼ੁਰੂ ਕੀਤਾ, ਸੋ ਸਾਰੇ ਵੀਰਾਂ ਨੇ ਸਾਥ ਵੀ ਦੇਣਾ ਹੈਗਾ, ਕਿਉਂਕਿ ਅੱਗੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਘਰੋਂ ਪਸ਼ੂ ਜਿਹੜੇ ਹੈਗੇ ਐਨੀਮਲ ਉਹ ਵੇਖਣ ਦੇ ਵਿੱਚ ਮਿਲਣਾ। ਤੇ ਹਵਾਨੇ ਵਾਲੇ ਪਾਸਿਓਂ ਆਪਾਂ ਸਾਰੇ ਬੰਨੇ ਨੂੰ ਤਸੱਲੀ ਕਰਾ ਦੇਣੀ ਆ, ਤੇ ਕਿਉਂਕਿ ਬਾਅਦ ਵਿੱਚ ਸਮਝ ਆ ਸਕੇ ਤੁਹਾਨੂੰ ਚੀਜ਼, ਤੁਸੀਂ ਸਾਡਾ ਵੀਰ ਦੇ ਨਾਲ ਸੌਦਾ ਕਰ ਲਓ।
ਠੀਕ ਹੈ ਜੀ, ਬਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ।
ਹਾਂਜੀ, ਮਾਨਤਾਨ ਕਰਾਂਗੇ।
ਇਸ ਤੋਂ ਬਾਅਦ ਇੱਕ ਵਹਿੜ ਹੈਗੀ ਆ, ਵਹਿੜ ਦੀ ਵੀ ਪ੍ਰੋਪਰ ਆਪਾਂ ਜਾਣਕਾਰੀ ਲੈ ਲੈਂਦੇ ਆ।
ਇਹ ਪਹਿਲੇ ਸੂਏ ਸੂਣਾ ਇਹਨੇ।
ਤੇ ਇਹ ਪਹਿਲਣ ਆ ਜੀ?
ਹਾਂਜੀ, ਪਹਿਲਾਂ ਵੈੜ ਹੈ ਜੀ।
ਠੀਕ ਆ, ਇਹ ਸਾਹੀਵਾਲ ਜਾਤ ਵਿੱਚ ਆ ਗਈ ਜੀ।
ਹਾਂਜੀ, ਸਾਹੀਵਾਲ ਜਰਸੀ ਕ੍ਰੋਸ ਜੀ ਆ ਜੀ। ਹਾਂ, ਅੱਜ ਕ੍ਰੋਸ ਆ ਜੀ।
ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਗਿਆ ਜੀ। ਠੀਕ ਆ, ਤੇ ਵਹਿੜ ਦਰਮਿਆਨੇ ਕੱਦ ਦੀ ਆ, ਮੀਡੀਅਮ ਹਾਈਟ ਦੀ ਆ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਆਉਣਾ ਹੈਗਾ।
ਹਾਂਜੀ ਹਾਂਜੀ।
ਤੇ ਤੇ ਮੂੰਹੋਂ ਦੰਦੋਂ ਵੀ ਵੀਰ ਜੀ ਹੋਵੇਗੀ,
ਦੰਦ ਵੇਖੇ ਨਹੀਂ ਜੀ, ਹਾਂ, ਦੇਖੇ ਨਹੀਂ।
ਪੱਟੇ ਪੱਟ ਕੇ ਵੇਖੇ ਨਹੀਂਗੇ। ਠੀਕ ਹੈ ਜੀ, ਹਜੇ ਜਿੱਦਾਂ ਢਿੱਲ ਢੁੱਲ ਕਾਫੀ ਹੈ ਤੇ ਸਮਾਂ ਵੀਰ ਜੀ ਕਿੰਨਾ ਲੈ ਜੂ?
ਹਾਂਜੀ, ਅਜੇ ਅਜੇ ਦਸ ਬਾਰਾਂ ਦਿਨ ਇਹਦੇ ਤਰੀਕ ਦੇ ਮੁਤਾਬਕ ਰਹਿੰਦੇ ਆ ਜੀ।
ਹਜੇ ਦਸ ਬਾਰਾਂ ਦਿਨ ਹਨਾ।
ਹਾਂਜੀ ਹਾਂਜੀ।
ਆ ਢਿੱਲ ਢੁੱਲ ਬੜੀ ਲੇਵਾ ਬਣਾਊਗੀ, ਤਿਆਰ ਹਜੇ ਤਾਂ ਤਿਆਰ ਜੀ, ਹਜੇ ਸਟਾਰਟ ਕੀਤਾ ਜੀ ਜੀ।
ਹਾਂਜੀ, ਲੇਵਾ ਬਣਾਉਗੀ ਜੀ, ਬਹੁਤ ਢਿੱਲ ਆ। ਹਾਂਜੀ, ਸਟਾਰਟ ਹੀ ਬਣਨੀ ਸਟਾਰਟ ਹੋਈ, ਅਜੇ ਦਸ ਬਾਰਾਂ ਦਿਨ ਇਹਦੇ ਡੇਟ ਮੁਤਾਬਕ ਰਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਜਿਹੜੀ ਆ ਦੋਸਤੋ ਫਸਟ ਟਾਈਮਰ ਭਲੂਣ ਜਿਹੜੀ ਵੱਛੀ ਅੱਗੇ ਸੂਣ ਜਾ ਰਹੀ ਆ, ਤੇ ਸਾਹੀਵਾਲ ਤੇ ਜਰਸੀ ਦਾ ਜਿਹੜਾ ਕ੍ਰੋਸ ਆ, ਤੇ ਦਰਮਿਆਨੀ ਹਾਈਟ ਆ, ਮੀਡੀਅਮ ਜੀ ਹਾਈਟ ਆ, ਵੈੜ ਛੋਟੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਸੰਪਰਕ ਕਰ ਸਕਦੇ ਹੋ। ਬਾਕੀ ਮੁੱਲ ਭਾਅ ਆਪਾਂ ਵੀਰ ਤੋਂ ਪੁੱਛ ਲੈਂਦੇ ਤਾਂ। ਵੀਰ ਜੀ ਕੀ ਲੈ ਦੇ ਹੈਗਾ, ਡਿਮਾਂਡ ਕਿੰਨੀ ਕੁ?
ਬਿਲਕੁਲ ਜਾਇਜ਼ ਹੀ ਮੁੱਲ ਹੈ ਵੀਰ ਜੀ ਦਾ, ਜੇ ਵੈੜ ਛੋਟੀ ਤੇ ਮੁੱਲ ਵੀ ਛੋਟਾ ਹੀ ਆ। ਇਹਦਾ ਵੀਹ ਹਜ਼ਾਰ ਰੁਪਈਆ ਜੀ।
ਹਾਂ ਬਿਲਕੁਲ, ਵੀਹ ਹਜ਼ਾਰ ਆ।
ਹਾਂਜੀ, ਕੋਈ ਨਹੀਂ, ਮੌਕੇ 'ਤੇ ਮਾਣ ਤਾਣ ਵੀ ਹੋ ਜਾਊਗਾ।
ਠੀਕ ਹੈ ਜੀ, ਵੀਹ ਹਜ਼ਾਰ ਜਿਹੜਾ ਦੋਸਤੋ ਕੀਮਤ ਆ, ਵੀਹ ਹਜ਼ਾਰ ਦੇ ਵਿੱਚੋਂ ਮੌਕੇ ਦਾ ਮਾਨਤਾਨ ਆ।
ਹਾਂਜੀ,
ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ ਆਪਦਾ ਤਸੱਲੀ ਨਾਲ ਦੇਖ ਲਓ, ਕਿਉਂਕਿ ਹਜੇ ਦਿਨ ਦਸ ਤੋਂ ਬਾਰਾਂ ਬਾਰਾਂ ਦਿਨ ਜਿਹੜੇ ਹਜੇ ਨੋਰਮਲ ਪਏ ਹੈਗੇ, ਤੇ ਕਿਉਂਕਿ ਹਜੇ ਬਿਲਕੁਲ ਜਦੋਂ ਬਣਾ ਥਣਾ ਇਹਨੇ ਬਿਲਕੁਲ ਤਿਆਰ ਕੀਤਾ ਉਦੋਂ ਵਧੇਰੇ ਸਮਝ ਵਿੱਚ ਆਊਗੀ ਚੀਜ਼ ਤੇ ਤਿਆਰੀ ਵੀਰ।
ਦਸ ਤੋਂ ਬਾਰਾਂ ਦਿਨ ਇਹ ਰਹਿੰਦੇ ਆ।
ਹੁਣ ਬਾਕੀ ਦਿਨ ਦੇ ਵੀਰ ਜੀ ਪ੍ਰੋਪਰ ਲਿਖਿਆ ਹੀ ਹੈ ਵੀ ਜਿਹੜੇ ਬਾਰਾਂ ਦਿਨ ਪੂਰੇ ਹੋਣ ਤੱਕ ਮਤਲਬ।
ਹਾਂਜੀ ਹਾਂਜੀ ਹਾਂਜੀ, ਦਸ ਬਾਰਾਂ ਦਿਨ ਜਿਹੜੇ ਪੂਰੇ ਗਿਣਤੀ ਦੇ ਹਿਸਾਬ ਨਾਲ, ਤਰੀਕ ਦੇ ਹਿਸਾਬ ਨਾਲ ਇੱਧਰ ਰਹਿੰਦੇ ਆ ਜੀ।
ਠੀਕ ਆ ਜੀ, ਸੋ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਤਕਰੀਬਨ ਬਾਰਾਂ ਦਿਨ ਦੋਸਤੋ, ਇੱਕ ਵਾਰੀ ਫੇਰ ਦੱਸ ਦਿੰਦਾ, ਬਾਰਾਂ ਦਿਨ ਜਿਹੜੇ ਆ ਤਰੀਕ ਦੇ ਹਿਸਾਬ ਨਾਲ ਪਏ ਆ ਦਿਨ ਪੂਰੇ ਹੋਣ ਦੇ ਵਿੱਚ। ਠੀਕ ਹੈ ਜੀ, ਤੇ ਪ੍ਰੋਪਰ ਤਿਆਰੀ ਦੇ ਵਿੱਚ ਇਸਨੇ ਆ ਜਾਣਾ, ਬਾਰਾਂ ਦਿਨ ਤੱਕ ਪੂਰੀ ਤਿਆਰੀ ਦੇ ਵਿੱਚ ਹੋਵੇਗੀ। ਠੀਕ, ਇਹਨੂੰ ਵੀ ਖੋਲ ਦਈਏ ਜੀ, ਦਿਖਾ ਦਿਓ। ਹਾਂਜੀ, ਲੈ ਜੀ ਲੈ। ਬਾਕੀ ਥਣ ਦੇ ਬਾਅਦ ਦੋਸਤੋ ਬਿਲਕੁਲ ਤਿਆਰੀ ਦੇ ਵਿੱਚ ਜੁਟ ਗਈ ਆ, ਤੇ ਦਸ ਬਾਰਾਂ ਦਿਨਾਂ ਤੱਕ ਤਿਆਰੀ ਕਰ ਲੈਣੀ ਆ। ਬਾਕੀ ਆ ਦੇਖੋ, ਠੀਕ ਹੈ ਜੀ, ਥਣ ਲੇਵੇ ਦੀ ਕੁਆਲਿਟੀ ਵਧੀਆ ਹੈਗੀ ਆ। ਬਾਕੀ ਮੁੱਠੀ ਵਾਲਾ ਥਣ ਬਣਾਉਣਾ ਵੈੜ ਨੇ, ਹਜੇ ਪਹਿਲਾਂ ਜਿਹੜੀ ਇਹ ਸੂਣ ਜਾ ਰਹੀ ਆ।
ਠੀਕ ਆ। ਸੋ ਇੱਕ ਵੀਰ ਹਰਚੰਦ ਜੀ, ਜਿਹੜੇ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
ਹਾਂਜੀ, ਆਪਣਾ ਸੰਪਰਕ ਨੰਬਰ ਹੈਗਾ ਜੀ ਚੁਰਾਨਵੇਂ ਛੇ ਇਕਤਾਲੀ ਪੈਂਤੀ ਤਿੰਨ ਅੱਸੀ।
ਹਾਂਜੀ ਠੀਕ ਹੈ ਜੀ। ਇੱਕ ਨੰਬਰ ਹੀ ਹੈ ਜੀ, ਇਹੋ ਨੰਬਰ ਤੇ ਸੰਪਰਕ, ਇਸ ਤੋਂ ਇਲਾਵਾ ਹੋਰ ਵੀ ਹੈ?
ਹਾਂਜੀ, ਐਡਰੈਸ ਇਸ ਤੋਂ ਇਲਾਵਾ ਇਸੇ ਨੰਬਰ ਜ਼ਿਆਦਾ ਮੇਨ ਇਹੋ ਹੀ ਚੱਲਦਾ ਜੀ, ਚੁਰਾਨਵੇਂ ਛੇ ਇਕਤਾਲੀ ਪੈਂਤੀ ਤਿੰਨ ਅੱਸੀ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹਰਚੰਦ ਜੀ, ਪਿੰਡ ਜਿਹੜਾ ਦੋਸਤੋ ਕੋਟਲੀ ਵਸਾਵਾ ਸਿੰਘ, ਤੇ ਨੰਬਰ ਜਿਹੜੇ ਲਗਾਤਾਰ ਆਪਾਂ ਸਕਰੀਨ ਤੇ ਨੀਚੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।